ਲੁਧਿਆਣਾ ਸ਼ਹਿਰ ਦੀਆਂ ਸੜਕਾਂ ਤੇ ਇੱਕ ਵਾਰ ਫਿਰ ਪੁਲਿਸ ਉਤਰੀ ਹੋਈ ਆ। ਲੁਧਿਆਣਾ ਸ਼ਹਿਰ ਦੀਆਂ 8 ਸੜਕਾਂ ਜਿਹੜੀਆਂ ਨੇ ਉਹ ਬਿਲਕੁਲ ਅੱਜ ਖਾਲੀ ਦਿਖਣਗੀਆਂ, ਨਾ ਤਾਂ ਇੱਥੇ ਰੇਹੜੀਆਂ ਦਿਖਣਗੀਆਂ ਅਤੇ ਨਾ ਹੀ ਕਿਸੇ ਤਰ੍ਹਾਂ ਦੀ ਟ੍ਰੈਫਿਕ ਇਹਨਾਂ ਥਾਵਾਂ ਤੇ ਦਿਖੇਗੀ। ਗੱਲਬਾਤ ਕਰਾਂਗੇ, ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਸਾਡੇ ਨਾਲ ਮੌਜੂਦ ਨੇ। ਸਰ, ਕਿਸ ਤਰ੍ਹਾਂ ਦੀ ਤਿਆਰੀ ਕੀਤੀ ਗਈ ਹੈ 8 ਸੜਕਾਂ ਦੇ ਉੱਤੇ, ਕਿਸ ਤਰ੍ਹਾਂ?
ਦੇਖੋ, ਇਹ ਨਾ ਕਾਰਪੋਰੇਸ਼ਨ ਦੇ ਨਾਲ ਮਿਲ ਕੇ ਆਪਾਂ 8 ਉਹ ਰੋਡਸ ਡਿਸਾਈਡ ਕੀਤੀ ਸੀਗੀਆਂ ਜਿੱਥੇ ਬਹੁਤ ਜ਼ਿਆਦਾ ਟ੍ਰੈਫਿਕ ਕੰਜੈਸ਼ਨ ਸੀਗਾ, ਐਮਰਜੈਂਸੀ ਸਰਵਿਸਿਜ਼ ਹਿੱਟ ਹੁੰਦੀ ਸੀਗੀਆਂ, ਸਕੂਲ ਦੇ ਬੱਚੇ ਹੋ ਗਏ, ਕੋਈ ਬਿਮਾਰ ਹੋ ਗਿਆ, ਤੇ ਯੈਲੋ ਲਾਈਨ ਲੱਗ ਗਈ ਹੈ ਜੀ। 144 ਦੇ orders, they are in place and ਪਹਿਲਾਂ ਤਾਂ ਆਪਾਂ ਮੋਟੀਵੇਟ ਕਰਾਂਗੇ ਕਿ ਯੈਲੋ ਲਾਈਨ ਦੇ ਅੰਦਰ ਹੀ ਪਾਰਕਿੰਗ ਕਰੋ, ਸਮਾਨ ਬਾਹਰ ਨਾ ਰੱਖੋ। ਅਗਰ ਕੋਈ ਨਹੀਂ ਮੰਨਦਾ ਤਾਂ ਕਾਨੂੰਨੀ ਕਾਰਵਾਈ ਹੋਗੀ।
ਯੈਲੋ ਲਾਈਨ ਤੇ ਵਾਈਟ ਲਾਈਨ ਦੇ ਵਿੱਚ ਥੋੜਾ ਜਿਹਾ ਫਰਕ ਸਮਝਾ ਦਿਓ, ਕਿਸ ਤਰ੍ਹਾਂ ਕੀ?
ਨਾ ਨਾ, ਕੋਈ ਫਰਕ ਨਹੀਂ ਜੀ। ਇਹ ਦੇਖੋ, ਯੈਲੋ ਲਾਈਨ ਲੱਗੀ ਹੈ।
ਯੈਲੋ ਲਾਈਨ, ਇਸ ਤੋਂ ਬਾਹਰ ਕੋਈ ਰੇਹੜੀ ਤੁਸੀਂ ਲਾ
ਨਾ ਨਾ, ਰੇਹੜੀ ਨਹੀਂ, ਇੱਥੇ ਇਹਦੇ ਅੰਦਰ ਪਾਰਕਿੰਗ ਹੋਗੀ ਜੀ। ਹਾਂ, ਉਸ ਤੋਂ ਅੱਗੇ ਇਹਦੇ ਕੁਝ ਵੀ ਨਹੀਂ ਹੋਗਾ ਜੀ।
ਸਰ, ਜਿਵੇਂ ਇਹ ਦੁਕਾਨਾਂ ਅੱਗੇ, ਉਸ ਦੁਕਾਨਾਂ ਦੇ ਅੰਦਰ ਤੁਸੀਂ ਸਮਾਨ ਰੱਖ ਸਕਦੇ ਹੋ, ਉਸ ਤੋਂ ਉੱਤੇ ਸੜਕ ਦੇ ਉੱਤੇ ਸਮਾਨ ਨਹੀਂ ਰੱਖ ਸਕਦੇ, ਸਿਰਫ ਪਾਰਕਿੰਗ।
ਬਿਲਕੁਲ ਪਾਰਕਿੰਗ ਇਸਤੇਮਾਲ ਕਰ ਸਕਦੇ ਹਾਂ।
ਸਰ, ਕਿਸ ਤਰ੍ਹਾਂ ਦੀ ਨਾਲ ਹੋਰ ਇਹਨਾਂ ਨੂੰ ਗਾਈਡਲਾਈਨ ਦਿੱਤੀਆਂ ਗਈਆਂ ਨੇ? ਕੋਈ ਜੁਰਮਾਨਾ ਲਗਾਇਆ ਜਾਵੇਗਾ, ਚਲਾਨ ਕੱਟੇ ਜਾਣਗੇ?
ਨਹੀਂ, 144 ਦੇ ਆਰਡਰਸ ਹੈ ਕਲੀਅਰ, ਦੋ ਨੋਟਿਸ ਇਸ਼ੂ ਹੋਣਗੇ ਕਿ ਤੁਸੀਂ ਆਪਣਾ ਸਮਾਨ ਅੰਦਰ ਰੱਖੋ। ਨਹੀਂ ਕੋਈ ਕਰਦਾ ਹੈ ਤਾਂ ਫਿਰ ਆਪਾਂ ਕਾਨੂੰਨੀ ਕਾਰਵਾਈ ਕਰਾਂਗੇ।
ਕਦੋਂ ਤੋਂ ਕਾਨੂੰਨੀ ਕਾਰਵਾਈ ਸ਼ੁਰੂ ਕੀਤੀ ਜਾਵੇਗੀ?
ਇਹ ਜਿਹੜਾ ਨਹੀਂ ਮੰਨੇਗਾ, ਕਾਨੂੰਨੀ ਕਾਰਵਾਈ ਸ਼ੁਰੂ ਹੋ ਜਾਊਗੀ।
ਸਰ, ਹੋਰ ਇਸ ਤੋਂ ਇਲਾਵਾ ਹੋਰ ਵੀ ਕੋਈ ਸੜਕਾਂ ਜਿਹੜੀਆਂ ਚੂਜ਼ ਕੀਤੀਆਂ ਗਈਆਂ ਨੇ?
ਮੈਂ ਜਾ ਰਿਹਾ, ਕੁਮਾਰ ਮੰਡੀ ਜਾ ਰਿਹਾ।
ਤਾਂ ਬਿਲਕੁਲ ਸਵਪਨ ਸ਼ਰਮਾ ਜਿਹੜੇ ਕਿ ਜਾਣਕਾਰੀ ਦੇ ਰਹੇ ਨੇ ਕਿ ਜਿਵੇਂ ਕਿ ਯੈਲੋ ਲਾਈਨ ਆ, ਇਸ ਲਾਈਨ ਦੇ ਉੱਤੇ ਅਗਰ ਕੋਈ ਗੱਡੀ ਬਾਹਰ ਰਹਿੰਦੀ ਆ ਉਸ ਦਾ ਚਲਾਨ ਕੀਤਾ ਜਾਵੇਗਾ। ਕਿਸੇ ਤਰ੍ਹਾਂ ਦਾ ਕੋਈ ਵਾਹੀਕਲ ਜਿਹੜਾ ਵਾ ਜੇ ਬਾਹਰ ਖੜਾ ਹੋਵੇਗਾ ਯੈਲੋ ਲਾਈਨ ਦੇ ਬਾਹਰ ਤਾਂ ਉਸ ਤੇ ਚਲਾਨ ਕੀਤੇ ਜਾਣਗੇ। ਤਾਂ ਪੁਲਿਸ ਕਮਿਸ਼ਨਰ ਜਿਹੜੇ ਨੇ, ਤੁਸੀਂ ਦੇਖ ਸਕਦੇ ਹੋ ਵੱਡੀ ਫੋਰਸ ਦੇ ਨਾਲ ਇੱਥੇ ਪਹੁੰਚੇ ਹੋਏ ਨੇ। ਚਲਾਨ ਜਿਹੜੇ ਨੇ ਉਹ ਕੀਤੇ ਜਾਣਗੇ। ਇੱਕ ਵਾਰਨਿੰਗ ਜਿਹੜੀ ਆ ਉਹ ਦਿੱਤੀ ਗਈ ਆ, ਜੇਕਰ ਉਹ ਨਾ ਸੁਧਰੇ, ਦੁਕਾਨਦਾਰ ਨਾ ਸੁਧਰੇ, ਲੋਕ ਨਾ ਸੁਧਰੇ ਤਾਂ ਉਹਨਾਂ ਦੇ ਉੱਤੇ ਸਖਤ ਐਕਸ਼ਨ ਲਿੱਤਾ ਜਾਵੇਗਾ। ਲੁਧਿਆਣਾ ਦੀਆਂ 8 ਸੜਕਾਂ ਐਸੀਆਂ ਚੁਣੀਆਂ ਗਈਆਂ ਨੇ ਜਿੱਥੇ ਹਮੇਸ਼ਾ ਟ੍ਰੈਫਿਕ ਹੁੰਦਾ ਸੀ, ਪੁਲਿਸ ਨੂੰ ਦਿੱਕਤ ਆਉਂਦੀ ਸੀ ਜਦੋਂ ਜਾਂ ਐਮਰਜੈਂਸੀ ਸੇਵਾਵਾਂ ਨੂੰ ਦਿੱਕਤ ਆਉਂਦੀ ਸੀ, ਜੇ ਕੋਈ ਐਂਬੂਲੈਂਸ ਨਿਕਲਣੀ ਹੋਵੇ ਉੱਥੇ ਦਿੱਕਤ ਆ ਜਾਂਦੀ ਸੀ, ਜਾਂ ਸਕੂਲ ਵਾਹਨ ਜਿਹੜੇ ਨਿਕਲਦੇ ਸੀ ਉਹਨਾਂ ਬੱਚਿਆਂ ਨੂੰ ਦਿੱਕਤ ਆਉਂਦੀ ਸੀ, ਤਾਂ ਉਹਨਾਂ ਵਾਸਤੇ ਇਹ ਖਾਸ ਜਿਹੜੇ ਨੇ ਆਦੇਸ਼ ਦਿੱਤੇ ਗਏ ਨੇ। ਤਾਂ ਇੱਧਰ ਤਸਵੀਰਾਂ ਤੋਂ ਤੁਹਾਨੂੰ ਦਿਖਾ ਰਹੇ ਹਾਂ, ਪੁਲਿਸ ਕਮਿਸ਼ਨਰ ਜਿਹੜੇ ਨੇ ਹਰ ਮਾਰਕੀਟ ਦੇ ਵਿੱਚ ਇਸ ਵਕਤ ਘੁੰਮ ਰਹੇ ਨੇ, ਤਾਂ ਮਾਰਕੀਟ ਦੇ ਵਿੱਚ ਲੋਕਾਂ ਨੂੰ ਅਵੇਅਰ ਵੀ ਕਰ ਰਹੇ ਨੇ, ਨਾਲ ਦੀ ਨਾਲ ਸਿੱਧੇ ਤੌਰ ਤੇ ਵਾਰਨਿੰਗ ਵੀ ਦੇ ਰਹੇ ਨੇ ਤੇ ਕਿ ਤੁਸੀਂ ਜੇ ਕਾਨੂੰਨ ਦਾ ਪਾਲਣ ਨਾ ਕੀਤਾ ਤਾਂ ਤੁਹਾਡੇ ਉੱਤੇ ਸਖਤ ਕਾਰਵਾਈ ਕੀਤੀ ਜਾਵੇਗੀ। ਇਹਦੇ ਨਾਲ ਨਾਲ ਦੁਕਾਨਦਾਰਾਂ ਨੂੰ ਵੀ ਇੱਕ ਖਾਸ ਚੇਤਾਵਨੀ ਦਿੱਤੀ ਗਈ ਆ ਔਰ ਕਿਹਾ ਗਿਆ ਕਿ ਜੇ ਉਹ ਆਪਣੀ ਦੁਕਾਨਾਂ ਤੋਂ ਬਾਹਰ ਸਮਾਨ ਰੱਖਦੇ ਨੇ, ਯੈਲੋ ਲਾਈਨ ਤੋਂ ਬਾਹਰ ਸਮਾਨ ਰੱਖਦੇ ਨੇ, ਤਾਂ ਉਹਨਾਂ ਦੇ ਵੀ ਚਲਾਨ ਕੀਤੇ ਜਾਣਗੇ। ਤਾਂ ਲੁਧਿਆਣਾ ਪੁਲਿਸ ਕਮਿਸ਼ਨਰ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਜੋ ਆ ਉਹ ਕੀਤਾ ਗਿਆ ਵਾ। ਲੁਧਿਆਣਾ ਦੀ ਸੜਕਾਂ ਦੇ ਉੱਤੇ ਪੁਲਿਸ ਜਿਹੜੀ ਹੈ ਇਸ ਵਕਤ ਦਿਖਾਈ ਦੇ ਰਹੀ ਆ। ਹਰੇਕ ਸੜਕ ਦੇ ਉੱਤੇ ਇਹ ਅਭਿਆਨ ਚਲਾਇਆ ਜਾ ਰਿਹਾ ਕਿ ਲੁਧਿਆਣਾ ਸ਼ਹਿਰ ਦੀ ਟ੍ਰੈਫਿਕ ਸਮੱਸਿਆ ਜਿਹੜੀ ਆ ਉਹ ਹੱਲ ਕੀਤੀ ਜਾ ਸਕੇ। ਉਸ ਨੂੰ ਲੈ ਕੇ ਲਗਾਤਾਰ ਜਿਹੜੀਆਂ ਵਾ ਵਾਰਨਿੰਗ ਦਿੱਤੀਆਂ ਜਾ ਰਹੀਆਂ ਨੇ ਕਿ ਜੇਕਰ ਲੋਕ ਜਾਂ ਦੁਕਾਨਦਾਰ ਜੇ ਇਹਨਾਂ ਕਾਨੂੰਨ ਦਾ ਪਾਲਣ ਨਹੀਂ ਕਰਦੇ ਤਾਂ ਉਹਨਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਵਕਤ ਅਸੀਂ ਲੁਧਿਆਣਾ ਜਿਹੜੀ ਆ ਡੰਡੀ ਸਵਾਮੀ ਰੋਡ ਤੇ ਮੌਜੂਦ ਆ। ਇਸ ਰੋਡ ਤੋਂ ਡੀਐਮਸੀ ਰੋਡ ਜਿਹੜਾ ਵਾ ਨਿਕਲਦਾ ਵਾ। ਇਸ ਰੋਡ ਦੇ ਉੱਤੇ ਹਮੇਸ਼ਾ ਹੀ ਐਂਬੂਲੈਂਸਾਂ ਜਿਹੜੀਆਂ ਵਾ ਨਿਕਲਦੀਆਂ ਨੇ ਜਾਂ ਐਮਰਜੈਂਸੀ ਜਿਹੜੇ ਵਾਹਨ ਨੇ ਉਹ ਨਿਕਲਦੇ ਨੇ, ਤਾਂ ਉਹਨਾਂ ਦੇ ਲਈ ਇਹ ਰਸਤੇ ਜਿਹੜੇ ਨੇ ਖਾਲੀ ਕਰਾਏ ਜਾਣ, ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਹੋ ਜਾਂਦੀ ਆ। ਸਕੂਲ ਇਸ ਰੋਡ ਤੇ ਹੈਗੇ ਆ, ਸਕੂਲ ਜਿਹੜੇ ਵੈਨਸ ਨੇ ਉਹਨਾਂ ਨੂੰ ਨਿਕਲਣ ਦੇ ਲਈ ਦਿੱਕਤ ਹੁੰਦੀ ਆ ਜਾਂ ਐਮਰਜੈਂਸੀ ਜਿਹੜੇ ਵਾਹਨ ਹੁੰਦੇ ਨੇ ਉਹਨਾਂ ਨੂੰ ਨਿਕਲਣ ਦੇ ਲਈ ਹਮੇਸ਼ਾ ਦਿੱਕਤ ਹੁੰਦੀ ਆ। ਤਾਂ ਇੱਕ ਖਾਸ ਉਪਰਾਲਾ ਜਿਹੜਾ ਵਾ ਕੀਤਾ ਜਾ ਰਿਹਾ ਵਾ। ਤਾਂ ਸੀਨੀਅਰ ਅਫਸਰ ਜਿਹੜੇ ਨੇ ਉਹ ਖੁਦ ਸੜਕਾਂ ਦੇ ਉੱਤੇ ਇਸ ਤਰ੍ਹਾਂ ਦਾ ਅਭਿਆਨ ਚਲਾ ਰਹੇ ਨੇ। ਤਾਂ ਸੀਨੀਅਰ ਅਧਿਕਾਰੀ ਜਿਹੜੇ ਨੇ ਲਗਾਤਾਰ ਸੜਕਾਂ ਤੇ ਨੇ, ਗੱਲਬਾਤ ਵੀ ਕਰਾਂਗੇ। ਸਰ, ਕਿਸ ਤਰ੍ਹਾਂ ਦੀ ਹੁਣ ਡਰਾਈਵ ਹੋਰ ਜਿਹੜੀ ਤੇਜ਼ ਕੀਤੀ ਗਈ ਹੈ, ਕਿਸ ਤਰ੍ਹਾਂ ਦੇ ਵਾਰਨਿੰਗ ਜਿਹੜੀ ਦਿੱਤੀ ਜਾ ਰਹੀ ਦੁਕਾਨਦਾਰਾਂ ਨੂੰ, ਆਮ ਲੋਕਾਂ ਨੂੰ?
ਦੇਖੋ ਜੀ, ਫਿਲਹਾਲ ਕਾਰਪੋਰੇਸ਼ਨ ਤੇ ਪੁਲਿਸ ਇੱਕ ਜੁਆਇੰਟ ਐਕਟੀਵਿਟੀ ਕਰ ਰਹੇ ਨੇ ਕਿ ਆਪਾਂ ਜਿਹੜਾ ਐਨਕਰੋਚਮੈਂਟ ਤੇ ਸਮਾਨ ਰੱਖਿਆ ਹੋਇਆ ਕਿਸੇ ਨੇ ਸਰਕਾਰੀ ਜਗ੍ਹਾ ਤੇ, ਪਾਰਕਿੰਗ ਦੀ ਜਗ੍ਹਾ ਆਕਿਊਪਾਈ ਕੀਤੀ ਵੀ, ਉਹਨੂੰ ਚੱਕ ਲਓ। ਪਹਿਲਾਂ ਤਾਂ ਅਪੀਲ ਅਤੇ ਥੋੜਾ ਜਿਹਾ ਚੁਕਾਇਆ ਜਾ ਰਿਹਾ। ਇਸ ਤੋਂ ਅਗਲੇ ਫੇਜ਼ 'ਚ ਅਸੀਂ ਇਹਨਾਂ ਨੂੰ ਨੋਟਿਸਸ ਦੇਵਾਂਗੇ। ਜਿਹੜੇ ਰਿਪੀਟ ਡਿਫਾਲਟਰ ਨੇ, ਮੈਂ ਕਹੂੰਗਾ ਰਿਪੀਟ ਆਫੈਂਡਰ ਨੇ, ਉਹਨਾਂ ਨੂੰ ਨੋਟਿਸ ਦੇਵਾਂਗੇ। ਜੇ ਉਹ ਨੋਟਿਸ ਦੇ ਬਾਵਜੂਦ ਕੋਈ ਨਹੀਂ ਕਰਦਾ ਤਾਂ ਕਾਨੂੰਨੀ ਕਾਰਵਾਈ ਅਮਲ 'ਚ।
ਕੋਈ ਵੀਡੀਓਗ੍ਰਾਫੀ ਵੀ ਕੀਤੀ ਜਾਵੇਗੀ ਜਦੋਂ ਅਪੀਲ ਕੀਤੀ ਜਾਂਦੀ ਹੈ?
ਡੈਫੀਨਿਟਲੀ ਜੀ, ਜੋ ਐਜ਼ ਪਰ ਲਾਅ ਕਾਰਵਾਈ ਬਣਦੀ ਹੈ, ਅਸੀਂ ਸਾਰੀ ਕਰਾਂਗੇ, ਪਰ ਫਿਲਹਾਲ ਪਹਿਲੇ ਫੇਜ਼ 'ਚ ਅਸੀਂ ਸਿਰਫ ਇਹਨਾਂ ਦਾ ਕਾਰਪੋਰੇਸ਼ਨ ਨੂੰ ਨਾਲ ਲੈ ਕੇ ਸਮਾਨ ਕਲੀਅਰ ਕਰਾ ਰਹੇ ਹਾਂ।
ਸਰ, ਆਰਡਰ ਕੀ ਹੈਗਾ? ਇੱਕ ਵਾਰੀ ਸਮਝਾ ਦਿਓ ਕਿਸ ਤਰ੍ਹਾਂ ਦੇ ਆਰਡਰ ਨੇ, ਯੈਲੋ ਲਾਈਨ ਤੋਂ ਬਾਹਰ ਕਿਸ ਤਰ੍ਹਾਂ ਸਮਾਨ ਲੈ ਕੇ ਰੱਖਣਾ ਜੀ?
ਆਰਡਰਸ ਇਹੀ ਹੈ ਜੀ, ਆਰਡਰ ਕੁਝ ਨਹੀਂ ਹੈ, it's very simple law ਹੈ ਇਹ ਕਿ ਜੋ ਆਪਣਾ ਦੁਕਾਨਾਂ ਦੇ ਅੰਦਰ ਸਮਾਨ ਹੋਣਾ ਚਾਹੀਦਾ, the space inside yellow line is for parking। ਜੇ ਆਪਾਂ ਰੇੜੀਆਂ ਫੜੀਆਂ, ਆਪਣੇ ਦੁਕਾਨਾਂ ਦਾ ਸਮਾਨ ਹੀ ਯੈਲੋ ਲਾਈਨ ਤੱਕ ਲਾ ਲਾਂਗੇ, ਕਸਟਮਰ ਨੇ ਕਿੱਥੇ ਖੜਨਾ? ਲਾਜ਼ਮੀ ਗੱਲ ਆ, ਉਹਨੇ ਰੋਡ ਤੇ ਹੀ ਖੜਨਾ ਫਿਰ। ਤਾਂ ਉਹਦੇ ਕਰਕੇ ਟ੍ਰੈਫਿਕ ਜਾਮ ਦੀ ਜਿਹੜੀ ਸਮੱਸਿਆ ਪੈਦਾ ਹੁੰਦੀ ਹੈ। ਤੇ ਇਹਨਾਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਆਪਣਾ ਸਮਾਨ ਪਿੱਛੇ ਰੱਖੋ, ਇੱਥੇ ਕਸਟਮਰ ਦੀ ਗੱਡੀ ਲੱਗਣ ਲਈ ਜਗ੍ਹਾ ਛੱਡੋ ਔਰ ਉਹਦੇ ਨਾਲ ਸਾਡਾ ਹੈਗਾ ਜਿਹੜਾ ਕਲੀਅਰ ਰਹੇਗਾ ਟ੍ਰੈਫਿਕ।
ਜਿਹੜੇ 8 ਰੋਡ ਸਿਲੈਕਟ ਕੀਤੇ ਗਏ ਨੇ, ਇਸ ਤੋਂ ਇਲਾਵਾ ਹੋਰ ਵੀ ਕੋਈ ਸੜਕਾਂ ਜਿਹੜੀਆਂ ਵਾ ਚੁਣੀਆਂ ਜਾ ਰਹੀਆਂ ਕਿ ਉੱਥੇ ਵੀ ਇਹ ਡਰਾਈਵ ਚਲਾਈ ਜਾ ਸਕੇ?
ਜਿਵੇਂ ਕਿ ਸੀਪੀ ਸਾਹਿਬ ਨੇ ਬਰੀਫ ਕੀਤਾ ਜੀ ਪਹਿਲਾਂ ਕਿ ਇਹ 8 ਰੋਡ ਪਹਿਲਾ ਫੇਜ਼ ਹੈ। ਫਿਰ ਪਬਲਿਕ ਫੀਡਬੈਕ ਨਾਲ ਹੀ ਅਸੀਂ ਜਦੋਂ ਇਹਨਾਂ ਤੇ ਅਸੀਂ ਇੱਕ ਵਾਰੀ ਲੱਗਿਆ ਸਾਨੂੰ ਵੀ ਇਹ ਜਿਹੜਾ ਪਾਇਲਟ ਪ੍ਰੋਜੈਕਟ ਹੈ, ਇੱਕ ਸਕਸੈਸਫੁਲ ਇਨੀਸ਼ੀਏਟਿਵ ਸਾਡਾ, ਤਾਂ 8 ਰੋਡ ਤੁਹਾਡੇ ਫੀਡਬੈਕ ਨਾਲ, ਪਬਲਿਕ ਦੇ ਫੀਡਬੈਕ ਨਾਲ ਅਸੀਂ ਹੋਰ ਅਗਲੇ ਹੋਰ ਰੋਡਸ ਤੇ ਕਰਾਂਗੇ। ਫਿਲਹਾਲ ਲੁਧਿਆਣੇ, ਪੂਰੇ ਲੁਧਿਆਣੇ 'ਚ 8 ਰੋਡ ਸਿਲੈਕਟ ਕੀਤੀਆਂ ਗਈਆਂ। Thank you.
8 road ਜਿਹੜੇ ਨੇ ਸਿਲੈਕਟ ਕੀਤੇ ਗਏ ਨੇ, ਪਾਇਲਟ ਪ੍ਰੋਜੈਕਟ ਹੋਵੇਗਾ। ਅਗਰ ਜੇ ਕਾਮਯਾਬ ਹੁੰਦੇ ਨੇ ਤਾਂ ਲੁਧਿਆਣਾ ਦੀਆਂ ਹੋਰ ਸੜਕਾਂ ਤੇ ਇਸੇ ਤਰ੍ਹਾਂ ਦੀ ਡਰਾਈਵ ਜਿਹੜੀ ਆ ਚਲਾਈ ਜਾਵੇਗੀ। ਕੈਮਰਾਮੈਨ ਗੁਰਵਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ਲੁਧਿਆਣਾ।